ਸੋ ਮੈਂ ਹਾਂ Sandeep Choudhary, ਮੈਂ ਖੜ੍ਹਿਆ ਇਸ ਟਾਈਮ ਰਾਜਪੁਰਾ ਦੇ ਐਸ ਵਾਈ ਐਲ ਜਿਹੜੀ ਨਹਿਰ ਲੱਗਦੀ ਹੈ ਅ, ਰਾਜਪੁਰਾ ਚੰਡੀਗੜ੍ਹ ਰੋਡ ਤੋਂ, ਅਸੀਂ ਉੱਥੇ ਖੜ੍ਹੇ ਹਾਂ। ਅ, ਪਿਛਲੀ ਰਾਤ ਤੋਂ ਲਗਾਤਾਰ ਜਿਹੜਾ ਹੈ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਤੇ ਸਰਕਾਰ ਵੱਲੋਂ ਵੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਅ, ਜਿਹੜੇ ਹੈ ਐਸ ਵਾਈ ਐਲ ਤੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ। ਲੇਕਿਨ ਮੈਂ ਤੁਹਾਨੂੰ ਤਾਜ਼ਾ ਹਾਲ ਦਿਖਾਉਣ ਲਈ ਆਇਆ ਕਿਉਂਕਿ ਰਾਜਪੁਰਾ ਦੇ ਲੋਕਾਂ ਨੂੰ ਕਾਫੀ ਪੈਨਿਕ ਕ੍ਰੀਏਟ ਹੋਇਆ ਹੋਇਆ ਕਿ ਅ, ਕਦੀ ਵੀ ਜਿਹੜਾ ਹੈ ਰਾਜਪੁਰਾ ਸ਼ਹਿਰ ਦੇ ਵਿੱਚ ਵੀ ਪਾਣੀ ਜਿਹੜਾ ਮਾਰ ਕਰ ਸਕਦਾ, ਕਿਉਂਕਿ ਘੱਗਰ ਦਰਿਆ ਦੇ ਨਾਲ ਹਲਕਾ ਘਨੌਰ ਦੇ ਕਈ ਪਿੰਡਾਂ ਦਾ ਨੁਕਸਾਨ ਹੋ ਚੁੱਕਿਆ ਹੈ। ਸੋ ਮੈਂ ਤੁਹਾਨੂੰ ਐਸ ਵਾਈ ਐਲ ਦੇ ਅ, ਖੜ੍ਹਿਆਂ ਤੇ ਤੁਹਾਨੂੰ ਲਗਾਤਾਰ ਤਾਜ਼ੇ ਹਾਲ ਤੁਹਾਨੂੰ ਦਿਖਾ ਰਿਹਾ, ਕੈਮਰਾਮੈਨ ਤੁਹਾਨੂੰ ਦਿਖਾ ਰਿਹਾ ਕਿ ਹਜੇ ਜਿਹੜਾ ਹੈ ਐਸ ਵਾਈ ਐਲ ਜਿਹੜੀ ਨਹਿਰ ਹੈ, ਜਿਹੜੀ ਕਿ ਕਾਫੀ ਸਮੇਂ ਤੋਂ ਬੰਦ ਪਈ ਹੈ, ਉਸ ਵਿੱਚ ਜਿਹੜਾ ਹੈ ਉਹ ਅ, ਪਾਣੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਹਜੇ ਅ, ਇੰਨੀ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਪਿੱਛੇ ਪਹਾੜਾਂ ਤੇ ਵੀ ਵੈਸੇ ਬਾਰਿਸ਼ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਕਦੀ ਵੀ ਇਸ ਦੇ ਵਿੱਚ ਪਾਣੀ ਅ, ਵੱਧ ਸਕਦਾ ਹੈ। ਲੇਕਿਨ ਹਜੇ ਫਿਲਹਾਲ ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਹਜੇ ਫਿਲਹਾਲ ਜਿਹੜੀ ਹੈ ਇਹਦੀ ਐਸ ਵਾਈ ਐਲ ਨਹਿਰ ਦੀ ਸਥਿਤੀ ਜਿਹੜੀ ਹੈ ਉਹ ਬਿਲਕੁਲ ਠੀਕ ਹੈ ਤੇ ਪਾਣੀ ਜਿਹੜਾ ਹੈਗਾ ਹਜੇ ਅ, ਖਤਰੇ ਦੇ ਨਿਸ਼ਾਨ ਤੋਂ ਜਿਹੜਾ ਹੈ ਉਹ ਥੱਲੇ ਹੀ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਅਸੀਂ ਇਹ ਖਬਰ ਇਸ ਕਰਕੇ ਬਣਾਉਣ ਆਏ ਹਾਂ ਕਿ ਕਾਫੀ ਪੈਨਿਕ ਜਿਹੜਾ ਹੈ ਲੋਕਾਂ ਦੇ ਵਿੱਚ ਕ੍ਰੀਏਟ ਹੋਇਆ ਹੋਇਆ ਕਿ ਸਾਨੂੰ ਕਾਫੀ ਫੋਨ ਆ ਰਹੇ ਕਿ ਸਥਿਤੀ ਦਾ ਜਾਇਜ਼ਾ ਲੈ ਕੇ ਜਿਹੜਾ ਹੈ ਦੱਸਿਆ ਜਾਵੇ। ਸਵੇਰੇ ਅ, ਫਿਲਹਾਲ ਰਾਜਪੁਰਾ ਦੇ ਮਾਨਯੋਗ ਅ, ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਵੀ ਜਿਹੜਾ ਹੈ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਜੇ ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਤੇ ਅ, ਅ, ਫਿਲਹਾਲ ਤੁਹਾਨੂੰ ਅਸੀਂ ਜਿਹੜੀ ਐਸ ਵਾਈ ਐਲ ਨਹਿਰ ਤੇ ਅਸੀਂ ਖੜ੍ਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਲੋਕ ਉੱਥੇ ਅ, ਦੇਖ ਰਹੇ ਆ ਲਗਾਤਾਰ। ਤੁਸੀਂ ਦੇਖ ਸਕਦੇ ਹੋ ਸਾਹਮਣੇ ਅਸੀਂ ਅ, ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਹੈ ਉਹ ਅ, ਨਹਿਰ ਦ- ਇਹ ਜਿਹੜੀ ਐਸ ਵਾਈ ਐਲ ਹੈ, ਜਿਵੇਂ ਹੀ ਖਬਰਾਂ ਅ, ਚੱਲ ਰਹੀਆਂ ਹੈਗੀਆਂ ਉਹ ਲੋਕੀ ਜਿਹੜੇ ਹੈ ਉਹ ਅ, ਦੇਖਣ ਆਏ ਕਿ ਪੈਨਿਕ ਕ੍ਰੀਏਟ ਹੋਇਆ ਵਾ ਲੋਕਾਂ ਦੇ ਵਿੱਚ ਵੀ ਕਦੀ ਵੀ ਜਿਹੜਾ ਹੈ ਰਾਜਪੁਰਾ, ਕਿਉਂਕਿ ਇਹ ਦੋ ਜਿਹੜੀ ਪੱਚੀ ਦਰਿਆ ਤੇ ਇਹ ਐਸ ਵਾਈ ਐਲ ਨਹਿਰ ਦੇ ਵਿੱਚ ਜਦ ਪਾਣੀ ਆਉਂਦਾ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਚਿਤਕਾਰਾ ਦੀ ਬਿਲਡਿੰਗ ਸਾਨੂੰ ਅ, ਨਜ਼ਰ ਆ ਰਹੀ ਹੈ, ਚਿਤਕਾਰਾ ਦੀ ਬਿਲਡਿੰਗ ਤੇ ਨੀਲਮ ਹਸਪੀਟਲ, ਜਿੱਥੇ ਕਿ ਅ, ਪਿਛਲੇ ਅ, ਸਾਲਾਂ 'ਚ ਕਾਫੀ ਵੱਡਾ ਜਿਹੜਾ ਹੈ ਨੁਕਸਾਨ ਦੇਖਣ ਨੂੰ ਮਿਲਿਆ ਸੀ, ਅ, ਜਦ ਹਸਪੀਟਲ ਦਾ ਵੀ ਕਾਫੀ ਨੁਕਸਾਨ ਹੋਇਆ ਸੀ ਤੇ ਇੱਥੇ ਅ, ਇ- ਅ, ਚਿਤਕਾਰਾ ਦੇ ਵਿੱਚ ਵੀ ਜਿਹੜਾ ਹੈ ਕਾਫੀ ਪਾਣੀ ਜਿਹੜਾ ਇਕੱਠਾ ਹੋ ਗਿਆ ਸੀ। ਸੋ ਸਾਨੂੰ ਜੋ ਦੱਸਿਆ ਜਾ ਰਿਹਾ ਕਿ ਇਸ ਵਾਰ ਨੀਲਮ ਹਸਪੀਟਲ ਦੇ ਜਿਹੜੇ ਪ੍ਰਬੰਧਕ ਹੈਗੇ ਉਹਨਾਂ ਵੱਲੋਂ ਵੀ ਪੂਰੀ ਇਹਤਿਆਤ ਵਰਤੀ ਜਾ ਰਹੀ ਹੈ ਕਿ ਕਿਸੇ ਟਾਈਮ ਵੀ ਜਿਹੜਾ ਹੈ ਪਾਣੀ ਅ, ਦੁਬਾਰਾ ਤੋਂ ਮਾਰ ਕਰ ਸਕਦਾ, ਲੇਕਿਨ ਇਸ ਵਾਰ ਉਹਨਾਂ ਨੇ ਪੂਰੀ ਸਾਵਧਾਨੀ ਵਰਤੀ ਹੋਈ। ਜੇ ਆਪਾਂ ਗੱਲ ਕਰੀਏ ਚਿਤਕਾਰਾ ਅ, ਕਾਲਜ ਦੀ, ਯੂਨੀਵਰਸਿਟੀ ਦੀ, ਤਾਂ ਚਿਤਕਾਰਾ ਯੂਨੀਵਰਸਿਟੀ ਦੇ ਵਿੱਚ ਵੀ ਬੱਚਿਆਂ ਨੂੰ ਜਿਹੜਾ ਹੈ ਉਹ ਛੁੱਟੀਆਂ ਦੇ ਦਿੱਤੀਆਂ ਗਈਆਂ। ਫਿਲਹਾਲ ਸੋਮਵਾਰ ਤੱਕ ਜਿਹੜੀ ਹੈ ਜੋ ਦੱਸਿਆ ਜਾ ਰਿਹਾ, ਸਾਡੇ ਸੂਤਰ ਦੱਸ ਰਹੇ ਕਿ ਛੁੱਟੀਆਂ ਹੋ ਚੁੱਕੀਆਂ ਤੇ ਹੁਣ ਦੇਖਣਾ ਇਹ ਹੈ ਕਿ ਇਹ ਐਸਵਾਈਐਲ ਨਹਿਰ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਚੱਲ ਰਿਹਾ, ਹਜੇ ਫਿਲਹਾਲ ਜਿਹੜਾ ਹੈ ਬਰਸਾਤ ਰੁਕੀ ਹੋਈ ਹੈ, ਲੇਕਿਨ ਜਿਹੜੇ ਬੱਦਲ ਹੈਗੇ ਪੂਰੇ ਬਣੇ ਹੋਏ ਹੈ ਤੇ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਲਗਾਤਾਰ ਹੋ ਸਕਦੀ ਹੈ। ਸੋ ਅਸੀਂ ਤੁਹਾਨੂੰ ਦਿਖਾਣ ਆਏ ਸੀ ਐਸਵਾਈਐਲ ਨਹਿਰ ਤੇ ਪਿੱਛੇ ਚਿਤਕਾਰਾ ਜਿਹੜਾ ਯੂਨੀਵਰਸਿਟੀ ਨਜ਼ਰ ਆ ਰਹੀ ਹੈ ਤੇ ਨੀਲਮ ਹਸਪੀਟਲ ਤੁਹਾਨੂੰ ਸਾਫ਼ ਨਜ਼ਰ ਆ ਰਿਹਾ, ਲੇਕਿਨ ਲੋਕ ਜਿਹੜੇ ਹੈ ਉਰੇ ਲਗਾਤਾਰ ਇਕੱਠੇ ਹੋ ਕੇ ਦੇਖ ਰਹੇ ਹੈ ਕਿ ਇਸ ਐਸਵਾਈਐਲ ਦਾ ਕਿਆ ਹਾਲ ਹੈ। ਸੋ ਸਥਿਤੀ ਤੁਹਾਨੂੰ ਦੱਸਤੀ ਹੈ ਕਿ ਹਜੇ ਫਿਲਹਾਲ ਪੈਨਿਕ ਕਰਨ ਦੀ ਲੋੜ ਨਹੀਂ ਹੈ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਵੀ ਜਿਹੜਾ ਹੈ ਇੱਕ ਆਦੇਸ਼ ਜਾਰੀ ਕੀਤਾ ਗਿਆ ਪੂਰੇ ਵਿਭਾਗਾਂ ਨੂੰ ਕਿ ਇਸ ਤੇ ਪੂਰੀ ਨਜ਼ਰ ਰੱਖੀ ਜਾਵੇ ਤੇ ਲੋਕਾਂ ਨੂੰ ਕਿਹਾ ਗਿਆ ਕਿ ਜੇ ਕੋਈ ਵੀ ਇਹੋ ਜਿਹੀ ਗੱਲ ਹੁੰਦੀ ਹੈ, ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਜਾਂ ਕੋਈ ਵੀ ਖਤਰਾ ਦਿਖਦਾ ਤਾਂ ਉਹ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਆ। ਅਸੀਂ ਤੁਹਾਨੂੰ ਹੁਣ ਪੱਚੀ ਦਰੇ ਦਾ ਹਾਲ ਦਿਖਾਉਂਦੇ ਹਾਂ, ਤੁਸੀਂ ਮੇਰੇ ਨਾਲ ਚਲੋ ਪੱਚੀ ਦਰਿਆ। ਸੋ ਲਗਾਤਾਰ ਨਿਊਜ਼ ਨੜਿੰਨਵੇਂ ਪੰਜਾਬ ਜਿਹੜਾ ਹੈ ਰਾਜਪੁਰੇ ਦੇ ਨੇੜੇ ਤੋਂ ਲੰਘ ਰਹੇ ਪੱਚੀ ਦਰਿਆ, ਘੱਗਰ ਦਰਿਆ ਤੇ ਐਸਵਾਈਐਲ ਦੀ ਸਥਿਤੀ ਤੁਹਾਨੂੰ ਦੱਸ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜੇ ਹੈ ਵਿਭਾਗ, ਨਹਿਰੀ ਵਿਭਾਗ ਦੇ ਜਿਹੜੇ ਹੈਗੇ ਅਫਸਰ ਸਾਹਿਬਾਨ ਉਰੇ ਦੇਖ ਕੇ ਗਏ ਹੈ ਤੇ ਜੋ ਪ੍ਰਸ਼ਾਸਨ, ਅਸੀਂ ਪੱਚੀ ਦਰਿਆ ਤੇ ਖੜੇ ਆ, ਪਿੱਛੇ ਤੁਹਾਨੂੰ ਦਿਖਾ ਕੇ ਆਏ ਆ ਅਸੀਂ ਐਸਵਾਈਐਲ ਤੇ ਇਸੀ 'ਚ ਵੀ ਤੁਹਾਨੂੰ ਦਿਖਾ ਰਹੇ ਕਿ ਲੋਕ ਦੱਸ ਰਹੇ ਕਿ ਰਾਤ ਜਿਹੜਾ ਹੈ ਦਸ ਫੁੱਟ ਪਾਣੀ ਸੀਗਾ, ਹੁਣ ਪਾਣੀ ਦੀ ਸਥਿਤੀ ਜਿਹੜੀ ਹੈ ਉਹ ਲਗਾਤਾਰ ਕੰਟਰੋਲ ਹੁੰਦੀ ਜਾ ਰਹੀ ਹੈ, ਘਟਿਆ ਹੈ ਪਾਣੀ। ਲੋਕਾਂ ਦੇ ਵਿੱਚ ਕਾਫੀ ਪੈਨਿਕ ਹੈਗਾ, ਲੋਕ ਘਬਰਾਏ ਹੋਏ ਆ ਵੀ ਕਦੀ ਵੀ ਜਿਹੜਾ ਹੈ ਇਸ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਵੱਧ ਸਕਦਾ ਤੇ ਰਾਜਪੁਰਾ ਇਲਾਕੇ ਨੂੰ ਜਿਵੇਂ ਘਨੌਰ ਇਲਾਕੇ ਨੂੰ ਨੁਕਸਾਨ ਹੋਇਆ, ਉਵੇਂ ਹੀ ਰਾਜਪੁਰਾ ਇਲਾਕੇ ਨੂੰ ਜਿਹੜਾ ਹੈ ਇਹ ਪੱਚੀ ਦਰਿਆ ਤੇ ਐਸਵਾਈਐਲ ਨਹਿਰ ਜਿਹੜੀ ਹੈ ਮਾਰ ਕਰ ਸਕਦੀ ਹੈ। ਸੋ ਲੋਕ, ਪਿੰਡ ਦੇ ਲੋਕ ਜਿਹੜੇ ਹੈ ਨੇੜੇ ਉਰੇ ਜਿਹੜੇ ਖੜੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਂ ਆਪਣਾ?
ਆਪਣਾ ਬਿੱਲੂ ਜੀ।
ਤੇ ਕਿਹੜਾ ਪਿੰਡ ਹੈ ਆਪਣਾ?
ਜਨਸੂਆ।
ਇਹ ਤੁਸੀਂ ਇਹ ਦੱਸ ਰਹੇ ਸੀ ਮੈਨੂੰ ਹੁਣੀ ਵੀ ਰਾਤੀ ਉਰੇ ਪੱਧਰ ਸੀਗਾ, ਤੁਸੀਂ ਲਗਾਤਾਰ ਉਰੇ ਨਿਗਾਹ ਰੱਖੀ ਖੜੇ ਹੋ ਤੇ ਤੁਹਾਡੀ ਫਸਲਾਂ ਵਗੈਰਾ ਨੇੜੇ ਹੈਗੀਆਂ ਨਹਿਰ ਦੇ ਜਾਂ ਕਿਸ ਤਰ੍ਹਾਂ, ਮਤਲਬ ਤੁਸੀਂ ਵੈਸੇ ਹੀ?
ਹਾਂਜੀ ਜੀ। ਆ ਨਹੀਂ, ਇਹ ਫਸਲਾਂ ਫੁਸਲਾਂ ਕੁਝ ਪਿੰਡ ਕਰਕੇ ਗੇੜਾ ਮਾਰਨ ਆਉਂਦੇ ਵੀ ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਏ, ਕਿੱਥੋਂ ਟੁੱਟ ਜਾਏ ਪਿੱਛੋਂ, ਤੇ ਉਹਦੇ ਕਰਕੇ ਅਸੀਂ ਰਾਤ ਨੂੰ ਗੇੜਾ ਗੂੜਾ ਮਾਰਨ ਆਉਂਦੇ ਜੀ।
ਹਾਂਜੀ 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 ਹਾਂਜੀ।
ਤੇ ਰਾਤ ਦਸ ਫੁੱਟ ਹੋ ਗਿਆ ਸੀ ਪਾਣੀ, ਹੁਣ ਘੱਟ ਗਿਆ, ਹੁਣ ਅੱਠ ਕੁ ਫੁੱਟ ਹੈ ਜੀ।
ਅੱਛਾ ਅੱਛਾ।
ਹਾਂਜੀ।
ਤੇ ਜਿਹੜੇ ਲੋਕ ਘਬਰਾਏ ਹੋਏ ਆ ਰਾਜਪੁਰ ਇਲਾਕੇ ਦੇ, ਹੁਣ ਦੇਖੋ ਪਾਣੀ, ਹੁਣ ਨਹਿਰੀ ਵਿਭਾਗ ਦੇ ਜਿਹੜੇ ਮੁਲਾਜ਼ਮ ਵੀ ਉਰੇ ਖੜੇ ਸੀਗੇ, ਉਹ ਵੀ ਸਾਨੂੰ ਦੱਸ ਕੇ ਗਏ ਆ ਕਿ ਫਿਲਹਾਲ ਅਸੀਂ ਕੈਮਰੇ ਅੱਗੇ ਕੁਝ ਨਹੀਂ ਦੱਸ ਸਕਦੇ, ਲੇਕਿਨ ਸਥਿਤੀ ਜਿਹੜੀ ਹੈ ਕੰਟਰੋਲ ਹੈ।
ਹਾਂਜੀ, ਨਹੀਂ, ਕੰਟਰੋਲ ਸਥਿਤੀ ਵੈਬ ਘੱਟ ਗਿਆ ਪਾਣੀ, ਰਾਤ ਦਸ ਫੁੱਟ ਹੋ ਗਿਆ ਸੀ, ਹੁਣ ਘੱਟ ਗਿਆ ਜੀ।
ਹਾਂਜੀ ਹਾਂਜੀ।
ਹੁਣ ਘਟਣਾ ਸ਼ੁਰੂ ਹੈ ਪਾਣੀ, ਜੇ ਤਾਂ ਬਾਰਿਸ਼ ਵੀ ਫਿਰ ਵਧੇਗਾ ਜੀ।
ਅੱਛਾ, ਬਾਰਿਸ਼ ਤਾਂ ਬਣੀ ਵੀ ਹੈ ਉੱਪਰ, ਜਿਵੇਂ ਮੌਸਮ ਵਿਭਾਗ ਕਹਿ ਰਿਹਾ ਕਿ ਅਗਲੇ ਹਜੇ ਕੁਝ ਦਿਨਾਂ ਤੋਂ ਬਾਰਿਸ਼।
ਜੇ ਬਾਰਿਸ਼ਾਂ ਨਹੀਂ ਪਈ ਫਿਰ ਤਾਂ ਘਟੇਗਾ ਪਾਣੀ। ਹਾਂ, ਫਿਰ ਵਧੇਗਾ ਪਾਣੀ। ਨਹੀਂ, ਫਿਰ ਵਧਣ ਦੇ ਚਾਂਸ ਦੇਖੋ ਜੀ।
ਹਾਂਜੀ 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 ਹਾਂਜੀ।
ਹਾਂ, ਜੇ ਬਾਰਿਸ਼ਾਂ ਪਈਆਂ ਫਿਰ ਵਧਣਗੇ। ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬੈਠੇ ਹੋ ਉਰੇ, ਦੇਖ ਰਹੇ ਹੋ, ਤੁਸੀਂ ਇਸ ਲਗਾਤਾਰ ਸਥਿਤੀ
ਉਰੇ ਕਾਲੇ।
ਹਾਂ, ਹੁਣ ਤਾਂ ਪਾਣੀ ਘੱਟ ਗਿਆ।
ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵੀ ਮਤਲਬ ਲੋਕ ਜਿਹੜੇ ਘਬਰਾਏ ਹੋਏ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ ਹਾਂ, ਉਹ ਕਹਿ ਰਿਹਾ ਹੁਣ ਤਾਂ ਪਾਣੀ ਇੱਥੇ ਬਹੁਤ ਘੱਟ ਆਉਂਦਾ ਹੈ ਜੀ।
ਹਾਂਜੀ,
ਹਾਂ, ਪਹਿਲਾਂ ਪਾਣੀ ਨਹਿਰ ਸੀ ਜਿਹੜੀ ਨਾ, ਨਾਲਾ ਡੂੰਘਾ ਬਹੁਤ ਕਰਤਾ ਜੀ।
ਕਿਉਂਕਿ ਪਿਛਲੀ ਵਾਰ ਜਿਹੜਾ ਹੈ ਇਨੀ ਇਹਨਾਂ ਨੇ ਹੀ ਜਿਹੜਾ ਹੈ ਰਾਜਪੁਰਾ ਇਲਾਕੇ ਨੂੰ ਜਿਹੜਾ ਹੈ ਮਾਰ ਕੀਤੀ ਸੀਗੀ, ਪਿੰਡਾਂ ਨੂੰ ਮਾਰ ਕੀਤੀ ਸੀ।
ਹਾਂ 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 ਹਾਂ।
ਹਾਂਜੀ, ਪਿਛਲੇ ਵਾਰੀ ਅਸੀਂ ਕੰਟਰੋਲ ਕੀਤਾ ਸੀ, ਉੱਥੋਂ ਕੁਛ ਸਾਡੇ ਪਿੱਛੇ ਨਹਿਰ ਟੁੱਟਣ ਲੱਗੀ ਸੀ, ਤੇ ਪਿੰਡ ਦੇ ਸਾਡੇ ਨਾਗਰਿਕ ਸੀਗੇ, ਸਰਪੰਚ ਸਾਹਿਬ ਸੀਗੇ, ਹੋਰ ਕੁਛ ਸੀਗਾ, ਜੋ ਅਸੀਂ ਕੰਟਰੋਲ ਕੀਤਾ ਸੀਗਾ ਜੀ।
ਹਾਂਜੀ ਹਾਂਜੀ।
ਹਾਂਜੀ।
ਚਲੋ ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਲੋਕਾਂ ਦੇ ਨਾਲ ਗੱਲ ਕਰ ਰਹੇ ਹਾਂ। ਹਜੇ ਫਿਲਹਾਲ ਜਿਹੜੀ ਸਥਿਤੀ ਬਿਲਕੁਲ ਠੀਕ ਹੈ। ਇਹ ਪੱਚੀ ਦਰੇ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ, ਚੰਡੀਗੜ੍ਹ ਤੋਂ ਗੱਡੀਆਂ ਆ ਰਹੀਆਂ, ਰਾਜਪੁਰੇ ਵੱਲ ਨੂੰ ਜਾ ਰਹੀਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਨਿਸ਼ਾਨ ਵੀ ਹੈਗਾ ਜਿਹੜਾ, ਜੇ ਮੇਰੇ ਕੈਮਰਾਮੈਨ ਜ਼ੂਮ ਕਰਕੇ ਦਿਖਾ ਸਕਦੇ ਹਨ, ਤੇ ਉਹ ਨਿਸ਼ਾਨ ਜਿਹੜਾ ਹੈਗਾ ਰਾਤ ਦਾ ਨਿਸ਼ਾਨ ਹੈਗਾ ਗਿੱਲਾ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਉਸ ਨਿਸ਼ਾਨ ਉਸ ਨਿਸ਼ਾਨ ਤੱਕ ਸੀਗਾ। ਤੁਸੀਂ ਦੇਖ ਸਕਦੇ ਹੋ ਇਹ ਨਿਸ਼ਾਨ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਹੁਣ ਜਿਹੜਾ ਹੈਗਾ ਪਾਣੀ ਦਾ ਪੱਧਰ ਜਿਹੜਾ ਘਟਿਆ, ਕਿਉਂਕਿ ਪਿਛਲੇ ਪਿੱਛੇ ਜਿਹੜੀ ਹੈਗੀ ਆ ਬਰਸਾਤਾਂ ਲਗਾਤਾਰ ਜਿਹੜੀ ਹੈ ਹੋ ਰਹੀ ਹੈ, ਤੇ ਲਗਾਤਾਰ ਬਰਸਾਤਾਂ ਦਾ ਪਾਣੀ ਜਿਹੜਾ ਹੈਗਾ ਉਹ ਇਨੀ ਦਰਿਆਵਾਂ ਦੇ ਵਿੱਚ ਜਿਹੜਾ ਹੈ ਜਾਂਦਾ ਹੈ। ਤੇ ਇਸ ਤੋਂ ਬਾਅਦ ਅਸੀਂ ਘੱਗਰ ਦਰਿਆ ਦੀ ਸਥਿਤੀ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਲੋਕਾਂ ਦੇ ਨਾਲ ਗੱਲ ਕੀਤੀ ਹੈ, ਹਜੇ ਤਾਂ ਫਿਲਹਾਲ ਸਥਿਤੀ ਜਿਹੜੀ ਹੈ ਕੰਟਰੋਲ ਦੇ ਵਿੱਚ ਹੈ, ਲੇਕਿਨ ਜੇ ਬਾਰਿਸ਼ ਇਸ ਤਰ੍ਹਾਂ ਹੀ ਪੈਂਦੀ ਰਹੀ ਜਾਂ ਪਿੱਛੇ ਪਾਣੀ ਦਾ ਪੱਧਰ ਤੇਜ਼ ਹੁੰਦਾ ਹੈ ਜਾਂ ਕਿਸੇ ਡੈਮ ਤੋਂ ਪਾਣੀ ਛੱਡਿਆ ਜਾਂਦਾ, ਤਾਂ ਲੋਕਾਂ ਦੀ ਮੁਸ਼ਕਲਾਂ ਵੱਧ ਵੀ ਸਕਦੀਆਂ ਹੈ। ਖਾਸ ਕਰ ਰਾਜਪੁਰਾ ਇਲਾਕੇ ਨੂੰ ਇਹੀ ਜਿਹੜੀ ਹੈਗੇ ਪੱਚੀ ਦਰਿਆ ਤੇ ਐਸ ਵਾਈ ਐਲ ਨਹਿਰ ਜਿਹੜੀ ਹੈ ਮਾਰ ਕਰਦੀ ਹੈ, ਤੇ ਘੱਗਰ ਦਰਿਆ ਨੇ ਜਿਹੜਾ ਹੈਗਾ ਹਲਕਾ ਘਨੌਰ ਦੇ ਕਈ ਪਿੰਡਾਂ ਨੂੰ ਜਿਹੜਾ ਹੈ ਮਾਰ ਕੀਤੀ ਹੈ। ਤੇ ਹਜੇ ਫਿਲਹਾਲ ਜਿਹੜਾ ਤੁਹਾਨੂੰ ਦਿਖਾਣ ਆਏ ਸੀ, ਕਿਉਂਕਿ ਰਾਤ ਦੇ ਲਗਾਤਾਰ ਨਿਊਜ਼ ਅੱਠ ਪੰਜਾਬ ਨੂੰ ਫੋਨ ਆ ਰਹੇ ਸੀ ਕਿ ਲਗਾਤਾਰ ਇਸਦੀ ਇਹਦਾ ਸਾਨੂੰ ਸਥਿਤੀ ਦਾ ਜਾਇਜ਼ਾ ਦਿੱਤਾ ਜਾਵੇ ਕਿ ਕੀ ਕੰਟਰੋਲ ਹੈ ਜਾਂ ਉਰੇ ਜਿਹੜਾ ਹੈਗਾ ਖਤਰਾ ਵਧਿਆ ਹੋਇਆ। ਫਿਲਹਾਲ ਹਜੇ ਅਸੀਂ ਜੋ ਦੇਖ ਰਹੇ ਹਾਂ ਕਿ ਖਤਰਾ ਹਜੇ ਟਲਿਆ ਹੋਇਆ ਹੈ ਜਦ ਤੱਕ ਬਾਰਿਸ਼ ਨਹੀਂ ਹੁੰਦੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਘੱਗਰ ਦਰਿਆ, ਉੱਥੇ ਦਿਖਾਉਂਦੇ ਹਾਂ ਤੁਹਾਨੂੰ ਕੀ ਸਥਿਤੀ ਹੈ। ਤੇ ਮੈਡਮ ਹਲਕਾ ਵਿਧਾਇਕ ਨੀਨਾ ਮਿੱਤਲ ਜਿਹੜੇ ਮੈਡਮ ਹੈ, ਉਹਨਾਂ ਵੱਲੋਂ ਜਿਹੜਾ ਹੈਗਾ ਕੀ ਸੰਦੇਸ਼ ਦਿੱਤਾ ਗਿਆ ਹੈ ਲੋਕਾਂ ਨੂੰ ਵੀਡੀਓ ਨੂੰ ਆਪਣੇ ਪਰਸਨਲ ਪੇਜ ਤੇ, ਪਹਿਲਾਂ ਉਹ ਸੁਣ ਲਓ ਤੁਸੀਂ, ਫਿਰ ਤੁਹਾਨੂੰ ਘੱਗਰ ਦਰਿਆ ਦੀ ਅਸੀਂ ਸਥਿਤੀ ਦਿਖਾਉਂਦੇ ਹਾਂ। ਫਿਲਹਾਲ ਤੁਸੀਂ ਸੁਣੋ ਮੈਡਮ ਨੀਨਾ ਮਿੱਤਲ ਲੋਕਾਂ ਨੂੰ ਕੀ ਸੰਦੇਸ਼ ਦੇ ਰਹੇ ਆ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਭ ਨੂੰ ਪਤਾ ਹੈ ਕਿ ਬਰਸਾਤਾਂ ਦਾ ਪੰਜਾਬ ਵਿੱਚ ਐਕਚੁਅਲ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਤੇ ਮੇਰੇ ਕੋਲ ਇਹ ਹੁਣੀ ਖਬਰ ਆਈ ਹੈ ਕਿ ਘੱਗਰ ਵਿੱਚ ਪਿੱਛੋਂ ਵੀ ਹੋਰ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿਹੜੇ ਆਪਣੇ ਪਿੰਡ ਘੱਗਰ ਦੇ ਨੇੜੇ ਲੱਗਦੇ ਨੇ, ਇੱਕ ਤਾਂ ਘੱਗਰ ਦੇ ਕੋਲੇ ਨਾ ਜਾਈਓ, ਤੇ ਇੱਕ ਜੇ ਪਾਣੀ ਵਗੈਰਾ ਆਉਂਦਾ ਤਾਂ ਪੈਨਿਕ ਨਾ ਹੋ, ਅਲਰਟ ਰਹੋ। ਕੋਈ ਵੀ ਦਿੱਕਤ ਆਉਂਦੀ ਹੈ, ਸਾਡੀ ਸਾਰੀਆਂ ਪੰਚਾਇਤਾਂ ਨਾਲ ਗੱਲ ਹੋ ਚੁੱਕੀ ਹੈ, ਪ੍ਰਸ਼ਾਸਨ ਪੂਰਾ ਅਲਰਟ ਹੈ, ਤੇ ਸਾਨੂੰ ਨਾਲ ਦੀ ਨਾਲ ਖਬਰ ਦਿਓ ਤਾਂ ਕਿ ਆਪਾਂ ਜੇ ਕੋਈ ਨੁਕਸਾਨ ਦਾ ਆਪਾਂ ਨੂੰ ਖਤਰਾ ਹੈ ਤਾਂ ਆਪਾਂ ਉਸ ਤੋਂ ਬਚ ਸਕੀਏ। ਬਸ ਮੇਰੀ ਬਾਰ-ਬਾਰ ਇਹੀ ਬੇਨਤੀ ਹੈ ਕਿ ਪੈਨਿਕ ਨਾ ਹੋਈਓ, ਜੋ ਕੁਦਰਤੀ ਆਫਤ ਆਈ ਹੈ ਆਪਾਂ ਉਸ ਤੇ ਡਟ ਕੇ ਮਿਲ ਕੇ ਮੁਕਾਬਲਾ ਕਰਾਂਗੇ।
ਸੋ ਲਗਾਤਾਰ ਨਿਊਜ਼ ਅੱਠ ਪੰਜਾਬ ਅੱਜ ਤੁਹਾਨੂੰ ਆਪਣੇ ਇਲਾਕੇ ਦੇ ਨੇੜੇ ਤੋਂ ਨਿਕਲਦੀਆਂ ਨਹਿਰਾਂ ਦਰਿਆਵਾਂ ਦਾ ਜਿਹੜਾ ਹੈਗਾ ਉਹ ਦੌਰਾ ਕਰਕੇ ਦੱਸ ਰਿਹਾ ਕਿ ਸਥਿਤੀ ਕੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਪੱਚੀ ਦਰਿਆ ਦਾ ਜਾਇਜ਼ਾ ਲੈਣ ਆਏ ਤੇ ਨਾਲ ਹੀ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਜੀ ਵੀ ਇਹਨਾਂ ਨਾਲ ਮੌਜੂਦ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਜਾਇਜ਼ਾ ਲੈ ਰਹੇ ਹੈ ਕਿ ਕੀ ਸਥਿਤੀ ਹੈ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਜੀ, ਤੁਸੀਂ ਘੱਗਰ ਦਰਿਆ ਵੀ ਜਾ ਕੇ ਆਏ ਹੋ ਤੇ ਆਪਣੇ ਪਿੰਡਾਂ ਦਾ ਦੌਰਾ ਲਗਾਤਾਰ ਕਰ ਰਹੇ ਹੋ, ਤੁਹਾਡੀ ਟੀਮ ਦੇ ਨਾਲ ਕਾਫੀ ਬੰਦੇ ਤੁਹਾਡੇ ਨਾਲ ਮੌਜੂਦ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਮੈਂ ਇਲਾਕੇ ਦੇ ਜਿਹੜੇ ਸਾਡੇ ਉੱਪਰਲੇ ਪਿੰਡ ਨੇ ਘੱਗਰ ਦੇ, ਉਹਨਾਂ ਵੱਲ ਵੀ ਮੈਂ ਜਾ ਕੇ ਆਇਆ ਹੈਗਾ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਏਰੀਆ ਫਿਰ ਵੀ ਕੁਛ ਠੀਕ ਹੈ, ਪਰ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਲੱਗਦਾ ਵੀ ਕਿਸੇ ਟਾਈਮ ਵੀ ਜਿਹੜਾ, ਕਿਉਂਕਿ ਚੰਡੀਗੜ੍ਹ 'ਚ ਬਹੁਤ ਭਾਰੀ ਬਾਰਿਸ਼ ਹੈਗੀ ਹੈ ਬਾਹਰ, ਉਹਦਾ ਪਾਣੀ ਸਾਰੇ ਦਾ ਸਾਰਾ ਇੱਥੇ ਆਉਣਾ। ਦੂਜਾ ਸੁਖਨਾ ਲੇਕ ਦੇ ਜਿਹੜੇ ਫਾਟਕ ਆ, ਉਹ ਵੀ ਮਜਬੂਰੀ ਬਸ ਉਹਨਾਂ ਨੂੰ ਖੋਲ੍ਹਣੇ ਪਏ ਹੈਗੇ ਆ।
ਹਾਂਜੀ
ਪਰ ਇੱਕ ਗੱਲ ਤਾਂ ਇਹ ਸਪਸ਼ਟ ਹੋ ਗਿਆ ਕਿ ਸਰਕਾਰ ਦੀ ਜਿਹੜੀ ਨਲਾਇਕੀ ਉਹ ਸਾਹਮਣੇ ਆ ਗਈ ਆ, ਕਿਉਂਕਿ ਜਿਹੜੀਆਂ ਚੀਜ਼ਾਂ ਪਹਿਲਾਂ ਕਰਨ ਵਾਲੀਆਂ ਸੀ ਉਹ ਕੀਤੀਆਂ ਨਹੀਂ ਗਈਆਂ।
ਹਾਂਜੀ
ਹੁਣ ਜਿਵੇਂ ਅੱਜ ਪ੍ਰਧਾਨ ਜੀ ਖੜ੍ਹੇ ਆ ਸਾਡੇ ਨਾਲ, ਦੋ ਦਿਨ ਪਹਿਲਾਂ ਵੀ ਅਸੀਂ ਬਹੁਤ ਜ਼ਿਆਦਾ ਜਿਹੜੇ ਇਹ ਕੱਟੇ ਸੀਗੇ ਇਹਨਾਂ ਨੇ ਭਰ ਕੇ ਰਖਾਏ ਆ ਇੱਥੇ, ਅਤੇ ਕਿਉਂਕਿ ਅਸੀਂ ਵਾਚ ਕਰ ਰਹੇ ਹੈਗੇ ਆ ਕਿ ਕਿਤੇ ਹੁਣ ਸਾਡੇ ਲਈ ਪ੍ਰੋਬਲਮ ਕੀ ਹੈ ਕਿ ਜਿਹੜੇ ਪੱਚੀ ਦਰਿਆ ਹੈਗਾ ਇਹਦੀ ਮਾਰ ਕਿਤੇ ਰਾਜਪੁਰੇ ਸ਼ਹਿਰ ਦੇ ਅੰਦਰ ਨਾ ਪੈ ਜੇ। ਹੁਣ ਪ੍ਰੋਬਲਮ is this ਕਿ ਸਾਡਾ ਜਿਹੜਾ ਇਹ ਪਾਣੀ ਹੈ ਪਿੱਛੋਂ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ। ਮੈਂ ਹੁਣੇ ਅਧਿਕਾਰੀਆਂ ਨਾਲ ਗੱਲ ਕਰਦਾ ਆ ਰਿਹਾ ਸੀ, ਉਹ ਕਹਿੰਦੇ ਵੀ ਹਲੇ ਲੈਵਲ 'ਤੇ ਆ, ਪਰ ਪਿੱਛੋਂ ਇਹ ਸਾਡਾ ਏਰੀਆ ਡਾਊਨ ਆ ਪਿੱਛੇ ਨਾਲੋਂ, ਅਤੇ ਉਹ ਸਾਰਾ ਪਾਣੀ ਜਦੋਂ ਇੱਧਰ ਨੂੰ ਫਲੋ ਕਰਨਾ, ਇੱਥੇ ਉੱਤੇ ਤੱਕ ਚੜ੍ਹਨਾ, ਇਹਨੇ ਬੈਕ ਮਾਰ ਕੇ ਸ਼ਹਿਰ ਦੇ ਅੰਦਰ ਵੜਨਾ। ਤਾਂ ਉਹਦੇ ਲਈ ਪ੍ਰਬੰਧ ਇੱਥੇ ਸਾਰੀ ਟੀਮ, ਸ਼ਾਸਤਰੀ ਜੀ ਸਾਡੇ ਪ੍ਰਧਾਨ ਸਾਹਿਬ ਖੜ੍ਹੇ, ਉਹਨਾਂ ਦੀ ਪੂਰੀ ਟੀਮ ਇੱਥੇ ਲੈ ਕੇ ਉਹ ਤਿਆਰ ਬਰ ਤਿਆਰ ਖੜ੍ਹੇ ਹੈਗੇ ਆ। ਆ ਤੁਸੀਂ ਦੇਖ ਹੀ ਰਹੇ ਹੈਗੇ ਆ, ਅਤੇ ਜਿਹੜੇ ਉਹਨਾਂ ਨੇ ਮਿੱਟੀ ਦੇ ਜਿਹੜੇ ਹੈਗੇ ਥੈਲੇ ਭਰ ਕੇ ਇੱਥੇ ਰੱਖ ਲਏ ਆ, ਅਤੇ ਇੱਥੇ ਵੀ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਉਹ ਸਲੈਬ ਪਾ ਕੇ ਤਾਂ ਕਿ ਪਾਣੀ ਬੈਕ ਨਾ ਮਾਰੇ, ਕਿਤੇ ਸ਼ਹਿਰ ਦੇ ਅੰਦਰ ਸਾਰਾ ਇਹ ਪਾਣੀ ਐਂਟਰ ਹੋ ਜੇ।
ਜਿਵੇਂ ਕਿ
ਨਾਲ ਦੀ ਨਾਲ ਇਹਨਾਂ ਨੇ ਇਹ ਵੀ ਪ੍ਰਬੰਧ ਕੀਤਾ ਕਿ ਜਿਹੜਾ ਸ਼ਹਿਰ ਦੇ ਅੰਦਰਲਾ ਪਾਣੀ ਆ, ਉੱਥੇ ਜਿਹੜੇ ਹੈਗੇ ਆ ਉਹ ਟੈਂਪਰੇਰੀ ਤੌਰ 'ਤੇ ਬੋਰ ਜਿਹੜੇ ਹੈਗੇ ਆ ਆਪਣਾ ਇੰਜਣ ਰੱਖ ਕੇ ਜਿਹੜਾ ਪਾਣੀ ਇੱਧਰ ਘੇਰਿਆ ਜਾਏਗਾ ਤਾਂ ਕਿ ਸ਼ਹਿਰ ਨੂੰ ਵੀ ਬਚਾਇਆ ਜਾਵੇ। ਇਹ
ਜਿਵੇਂ ਕਿ ਰਾਤ ਦਾ ਪੈਨਿਕ ਕ੍ਰੀਏਟ ਹੋਇਆ ਹੋਇਆ ਸ਼ਹਿਰ ਦੇ ਵਿੱਚ ਕਿ ਅਚਾਨਕ ਜਿਹੜਾ ਹੈ ਪਾਣੀ ਆਉਣ ਦੀ ਸਥਿਤੀ ਹੋ ਸਕਦੀ ਹੈ ਪੱਚੇ ਦਰਿਆ ਦੇ ਵਿੱਚ ਵੀ, ਜਿਵੇਂ ਘੱਗਰ ਓਵਰਫਲੋ ਹੋਇਆ ਹੋਇਆ ਤੇ ਐਸ ਵਾਈ ਐਲ ਦੇ ਵਿੱਚ ਜਿਹੜਾ ਹੈ ਪਾਣੀ ਛੱਡਿਆ ਗਿਆ, ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਆਪਣੇ ਟਾਊਨ ਦੇ ਲੋਕ ਜਿਹੜੇ ਹੈ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ
ਨਹੀਂ ਨਹੀਂ ਸਾਰੇ ਪਰੇਸ਼ਾਨ ਨੇ, ਜਿੱਥੇ ਪੂਰਾ ਪੰਜਾਬ ਪਰੇਸ਼ਾਨ ਆ ਉੱਥੇ ਟਾਊਨ ਦੇ ਵੀ ਲੋਕਾਂ ਨੂੰ ਪਰੇਸ਼ਾਨੀ ਤਾਂ ਹੋਣੀ ਹੋਣੀ ਹੈਗੀ ਆ, ਕਿਉਂਕਿ ਫੀਅਰ ਇੰਨਾ ਜ਼ਿਆਦਾ ਹੈਗਾ ਪਾਣੀ ਦਾ। ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਉਹ ਫਲੱਡ ਆ ਗਿਆ, ਉਨੱਤੀ ਦੇ ਵਿੱਚੋਂ ਤੇਈ ਜ਼ਿਲ੍ਹੇ ਮਾਰਚ ਆ ਗਏ ਹੁਣ ਪੰਜਾਬ ਦੀ 'ਚ।
ਤੇ ਜਿਹੜੇ
ਔਰ ਇਹ ਕਦੇ ਇੱਦਾਂ ਦਾ ਹੋਇਆ ਨਹੀਂ, ਪਰ ਉਹਦੀ ਤਿਆਰੀ ਦੇ ਵਿੱਚ ਇਹ ਤਿਆਰ, ਮੈਂ ਪਰਸੋਂ ਚੌਥੇ ਵੀ ਜਿਹੜਾ ਉਰੇ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ, ਮੈਂ ਆਪ ਇੱਥੇ ਖੜ੍ਹ ਕੇ ਸਾਰਾ ਕੁਝ ਦੇਖ ਕੇ ਗਿਆ ਸੀ। ਮੈਂ ਕਿਹਾ ਚਲੋ, ਉਹ ਕਹਿੰਦੇ ਜੀ ਕੰਟਰੋਲ ਆ। ਮੈਂ ਕਿਹਾ ਕੰਟਰੋਲ ਤਾਂ ਹੈਗਾ, ਜੋ ਆਊਟ ਆਫ ਕੰਟਰੋਲ ਹੋ ਗਿਆ ਫਿਰ ਇਮੀਡੀਏਟਲੀ ਤੁਸੀਂ ਕੀ ਕਰੋਗੇ? ਰੀਜਨ ਇਹ ਹੈ ਕਿ ਸਾਡੀ ਤਹਿਸੀਲ ਆ ਜਿਹੜੀ ਐਸ ਡੀ ਐਮ ਸਾਹਿਬ, ਘੱਗਰ ਦੇ ਬਾਹਰਲੇ ਜਿਹੜੇ ਉੱਪਰਲੇ ਪੱਚੀ ਪਿੰਡਾਂ ਸਾਡੇ ਜਿਹੜੇ ਉਹ ਪੈਂਦੇ ਤਾਂ ਰਾਜਪੁਰਾ ਤਹਿਸੀਲ 'ਚ ਹੈਗੇ ਆ ਉਹ, ਹਾਲਾਂਕਿ ਘਨੌਰ ਕੌਂਸਟੀਚੁਐਂਸੀ ਹੈਗੀ ਹੈ, ਤਾਂ ਸਾਡੇ ਭੈਣ ਭਰਾ ਨੇ ਨਾ ਉੱਥੇ ਜਿਹੜੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈਗਾ। ਅਤੇ ਸਾਡੀ ਇਹ ਹੈਗੀ ਆ ਸਥਿਤੀ ਕਿ ਸਾਨੂੰ ਸਭ ਤੋਂ ਪਹਿਲਾਂ ਇਸ ਸ਼ਹਿਰ ਨੂੰ ਸੰਭਾਲਣਾ ਪਏਗਾ, ਅਤੇ ਪਿੰਡ ਗੁਰੂ ਦੀ ਕਿਰਪਾ ਨਾਲ ਸਾਡੇ ਪਿੰਡ ਫਿਰ ਵੀ ਬਿਹਤਰ ਹੈਗੇ, ਬਚਾਓ ਹੋਏ ਹੈਗੇ ਆ। ਕਿਤੇ ਕਿਤੇ ਜਿਹੜਾ ਹੈਗਾ ਖੇਤਾਂ ਦੇ ਵਿੱਚ ਪਾਣੀ ਆਇਆ ਪਰ ਉਹ ਉਤਰ ਜਾਏਗਾ। ਤੇ ਪਰ ਜਦ ਸਭ ਤੋਂ ਵੱਡੀ ਇਹ ਸਮੱਸਿਆ ਕਿ ਜੇ ਕਿਤੇ ਸ਼ਹਿਰ ਦੇ ਵਿੱਚ ਇਹ ਪਾਣੀ ਵੜ ਗਿਆ ਫਿਰ ਨਿਕਲਣਾ ਬਹੁਤ ਮੁਸ਼ਕਲ ਹੋ ਜਾਏਗਾ। ਕਾਰਨ ਇਹ ਵੀ ਮੂਹਰੇ ਡਾਫ ਲੱਗੀ ਹੋਈ ਹੈ ਪਾਣੀ ਦੀ, ਤੇ ਫਿਰ ਔਖਾ ਬਹੁਤ ਹੋ ਜਾਏਗਾ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਇਹ ਪ੍ਰਬੰਧ ਕਹਿ ਸਕਦੇ ਹਾਂ ਕਿ ਅਸੀਂ ਐਡਵਾਂਸ 'ਚ ਜਿਹੜੇ ਕਰਨ ਲੱਗੇ ਹੋਏ ਹਾਂ।
ਉਹ ਦਿਖਾ ਦਿੰਨੇ ਹਾਂ ਆਪਾਂ ਨਗਰ ਕੌਂਸਲ ਪ੍ਰਧਾਨ ਸ਼ਾਸਤਰੀ ਜੀ ਨਾਲ। ਸ਼ਾਸਤਰੀ, ਨਗਰ ਕੌਂਸਲ ਕਿਸ ਤਰ੍ਹਾਂ ਦੇ ਪ੍ਰਬੰਧ ਹੁਣ ਤੱਕ ਕਰ ਚੁੱਕੀ ਹੈ ਉਰੇ? ਤੁਸੀਂ ਆਏ ਹੋ ਵਿਧਾਇਕ ਪ੍ਰਧਾਨ।
ਦੇਖੋ ਸੰਦੀਪ ਜੀ, ਪੂਰੇ ਪੰਜਾਬ ਦੇ ਵਿੱਚ ਅੱਜ ਲੋਕੀ ਹੜ੍ਹਾਂ ਦੀ ਮਾਰ ਝੱਲ ਰਹੇ ਆ, ਤਾਂ ਕਾਫੀ ਨੁਕਸਾਨ ਹੋ ਚੁੱਕਿਆ। ਜਦੋਂ ਵੀ ਅਸੀਂ ਤੁਹਾਡੇ ਵਰਗੇ ਜਿਹੜੇ ਮੀਡੀਆ ਦੇ ਰਾਹੀਂ ਸੱਜਣ ਹੈਗੇ ਖਬਰਾਂ ਦਿਖਾਉਂਦੇ ਆ ਤਾਂ ਦੇਖ ਕੇ ਡਰ ਲੱਗਦਾ ਉਸ ਟਾਈਮ।
ਹਾਂਜੀ
ਤਾਂ ਜਿਹੜਾ ਹੁਣ ਇਹ ਜਿਹੜਾ ਅਸੀਂ ਜਿੱਥੇ ਖੜ੍ਹੇ ਆ, ਇੱਥੇ ਇੱਕ ਬਹੁਤ ਵੱਡਾ ਪੁਰਾਣਾ ਪਾਈਪ ਹੈਗਾ ਜਿਹੜਾ ਇਸ ਜਿਹੜਾ ਬੰਦ ਦੇ ਵਿੱਚ ਥੱਲੇ ਪਾਇਆ ਗਿਆ, ਫਿੱਟ ਕਰਿਆ ਗਿਆ। ਇਹਦੇ ਰਾਹੀਂ ਜਿਹੜਾ ਸ਼ਹਿਰ ਦਾ ਹੋਰ ਪਾਣੀ ਹੈਗਾ ਸਾਰਾ ਇਸ ਏਰੀਏ ਦਾ, ਉਹ ਇੱਧਰੋਂ ਕ੍ਰਾਸ ਹੋ ਕੇ ਪੱਚੀ ਦਰੇ ਜਾਂਦਾ ਸੀ।
ਹਾਂਜੀ
ਤਾਂ ਪਰੰਤੂ ਹੁਣ ਅਸੀਂ ਜਦੋਂ ਇੱਥੇ ਜਿਹੜਾ ਫਾਟਕ ਸੀਗਾ ਪਹਿਲਾਂ ਪੁਰਾਣਾ, ਉਹ ਟੁੱਟ ਜਾਣ ਕਰਕੇ, ਗਲ ਜਾਣ ਕਰਕੇ ਉਹਦੇ ਅਸੀਂ ਐਸਟੀਮੇਟ ਵਗੈਰਾ ਬਣਾਏ ਪਏ ਨੇ। ਇਹ ਬਾਰਿਸ਼ਾਂ ਤੋਂ ਬਾਅਦ ਅਸੀਂ ਪੱਕਾ ਜਿਹੜਾ ਪ੍ਰਬੰਧ ਇਹਦਾ ਪਰਮਾਨੈਂਟ ਹੋ ਜਾਊਗਾ ਹਮੇਸ਼ਾ ਵਾਸਤੇ। ਪਰ ਹਾਲ ਦੀ ਘੜੀ ਜਿਵੇਂ ਕਹਿੰਦੇ ਨੇ ਵੀ ਹੁਣ ਮਤਲਬ ਮੌਕੇ ਦੇ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਹੁਣ ਸਵੇਰੇ ਇੱਥੇ ਪਹੁੰਚੇ। ਨਿਗਰਾਨੀ ਸਾਡੀ ਪਹਿਲਾਂ ਹੈਗੀ ਸੀ ਤੇ ਲਗਾਤਾਰ ਇੱਥੇ ਕੱਟੇ ਸੀ ਪਹਿਲਾਂ ਮੰਗਾ ਕੇ ਰੱਖੇ ਹੋਏ ਸੀ। ਰਾਤ ਉਲਟਾ ਕਦੋਂ ਦੋ ਦਿਨਾਂ ਪਹਿਲਾਂ ਜੀ ਉੱਥੇ ਕੱਟੇ ਵੀ ਚੋਰੀ ਹੋ ਗਏ ਇੱਥੋਂ ਵੀ ਪਏ ਸੀ, ਰਖਵਾਲੀ ਤਾਂ ਹੈ ਨਹੀਂ ਕੋਈ ਰਾਤ ਨੂੰ, ਜਿਵੇਂ ਬਾਹਰ ਬਾਰਿਸ਼ ਆਈ ਕੋਈ ਚੱਕ ਕੇ ਲੈ ਗਿਆ ਰਾਤ ਨੂੰ ਉੱਥੋਂ। ਅੱਜ ਫਿਰ ਅਸੀਂ ਕੱਟਿਆਂ ਪ੍ਰਬੰਧ ਕਰ ਰਹੇ ਦੁਬਾਰਾ ਨਵੇਂ ਭਰਾ ਕੇ। ਅਤੇ ਇਹਦੇ ਵਿੱਚ ਹੁਣ ਤੁਸੀਂ ਦੇਖੋ, ਅਸੀਂ ਲੋਹੇ ਦੀ ਸ਼ੀਟ ਰੱਖ ਕੇ ਨਾ ਉਹਦੇ ਉਹਦੇ ਮੂੰਹ ਦੇ ਉੱਤੇ ਪਾਈਪ ਦੇ ਇਹਨੂੰ ਪੂਰਾ ਬੰਦ ਕਰਤਾ, ਇਹ ਪਾਣੀ ਰੁਕ ਗਿਆ ਹੁਣ।
ਸੋ ਸੋ ਦਿਖਾਣੇ ਤੁਹਾਨੂੰ ਨਗਰ ਕੌਂਸਲ ਵੱਲੋਂ ਜਿਹੜੇ ਪ੍ਰਬੰਧ ਕੀਤੇ ਹੋਏ ਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਲਗਾਤਾਰ ਜਿਹੜਾ ਹੈ ਮੌਕੇ ਦਾ ਜਾਇਜ਼ਾ ਲੈ ਰਹੇ। ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਵੱਲੋਂ ਲਗਾਤਾਰ ਜਿਹੜਾ ਪਾਣੀ ਜਿਹੜਾ ਹੈ ਸ਼ਹਿਰ ਨੂੰ ਮਾਰ ਕਰਦਾ, ਉੱਥੇ ਜਿਹੜੀਆਂ ਹੈ ਬੋਰੀਆਂ ਲਾ ਕੇ ਰੇਤੇ ਦੀਆਂ, ਮਿੱਟੀ ਦੀਆਂ, ਉਹ ਲਗਾਤਾਰ ਪ੍ਰਬੰਧ ਕੀਤੇ ਜਾ ਰਹੇ। ਤੇ ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੀਆਂ ਟੀਮਾਂ ਵੀ ਜਿਹੜੀਆਂ ਹੈ ਉਹ ਇਸ ਟਾਈਮ ਮੌਜੂਦ ਹੈ ਤੇ ਪਾਈਪ ਵਗੈਰਾ ਲਾ ਕੇ ਜਿਹੜਾ ਪਾਣੀ ਦੀ ਸਥਿਤੀ ਨੂੰ ਜਿਹੜਾ ਹੈ ਠੀਕ ਕੀਤਾ ਜਾ ਰਿਹਾ। ਤੇ ਪੂਰੀ ਕਾਂਗਰਸ ਪਾਰਟੀ ਦੀ ਟੀਮ ਜਿਹੜੀ ਹੈ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਨਾਲ ਮੌਕੇ ਦਾ ਜਾਇਜ਼ਾ ਲੈ ਰਹੇ ਆ। ਆਪਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਘੱਗਰ ਦਰਿਆ, ਉਹਦਾ ਹਾਲ ਦਿਖਾਉਂਦੇ ਹਾਂ। ਤੁਸੀਂ ਸਾਡੇ ਨਾਲ ਚਲੋ। ਅੱਜ ਨਿਊਜ਼ ਨੜਿੰਨਵੇਂ ਪੰਜਾਬ ਲਗਾਤਾਰ ਤੁਹਾਨੂੰ ਸ਼ਹਿਰ ਦੇ ਵਿੱਚ ਜਿਹੜਾ ਪੈਨਿਕ ਕ੍ਰੀਏਟ ਹੋਇਆ ਵਾ ਉਹਦੀ ਜਿਹੜੀ ਸਥਿਤੀ ਜਿਹੜੀ ਹੈ ਦਿਖਾ। ਸੋ ਲਗਾਤਾਰ ਨਿਊਜ਼ ਨੜਿੰਨਵੇਂ ਪੰਜਾਬ ਜਿਹੜਾ ਹੈ ਘੱਗਰ ਦਰਿਆ, ਪੱਚੀ ਦਰਿਆ ਤੇ ਐਸ ਵਾਈ ਐਲ ਦੀ ਤੁਹਾਨੂੰ ਸਥਿਤੀ ਦਿਖਾਈ ਹੈ। ਤੇ ਹੁਣ ਅਸੀਂ ਆ ਗਏ ਹਾਂ, ਤੁਸੀਂ ਦੇਖ ਸਕਦੇ ਹੋ ਕਿ ਅੰਬਾਲਾ ਰੋਡ ਹੈ ਜਿੱਥੇ ਕਿਸਾਨੀ ਅੰਦੋਲਨ ਲੱਗਿਆ ਸੀਗਾ, ਅਸੀਂ ਉੱਥੇ ਖੜੇ ਹਾਂ। ਘੱਗਰ ਦਰਿਆ ਤੁਹਾਨੂੰ ਕੈਮਰਾਮੈਨ ਦਿਖਾਣਗੇ ਕਿ ਕਿਸ ਕਿੰਨਾ ਪਾਣੀ ਜਿਹੜਾ ਹੈ ਇਹਦੇ ਅੰਦਰ ਜਿਹੜਾ ਹੈ ਵਧਿਆ ਹੋਇਆ ਤੇ ਲੋਕ ਜਿਹੜੇ ਹੈ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਜਿਹੜਾ ਹੈ ਕਿਤੇ ਨਾ ਕਿਤੇ ਖੌਫ ਜ਼ਰੂਰ ਬਣਿਆ ਹੋਇਆ ਇਸ ਚੀਜ਼ ਨੂੰ ਲੈ ਕੇ ਕਿ ਪਾਣੀ ਵਧੇਗਾ ਤੇ ਖੇ ਖੇਤ ਜਿਹੜੇ ਇਹਨਾਂ ਦੇ ਫਸਲਾਂ ਹੈਗੀਆਂ ਉਹ ਖਰਾਬ ਹੋਣਗੀਆਂ, ਤੇ ਜਿੱਥੇ ਜਿਵੇਂ ਪੂਰੇ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਚੱਲ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਲਗਾਤਾਰ ਘੱਗਰ ਦੀ ਸਥਿਤੀ ਦਿਖਾ ਰਿਹਾ ਤੇ ਨਿਊਜ਼ ਨੜਿੰਨਵੇਂ ਪੰਜਾਬ ਲਗਾਤਾਰ ਤੁਹਾਨੂੰ ਪੂਰੇ ਇਲਾਕੇ ਦੀ ਜਿਹੜੀ ਹੈ ਉਹ ਖਬਰ ਜਿਹੜੀ ਹੈ ਅੱਜ ਦਿਖਾ ਰਿਹਾ। ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ ਜਿਹੜੇ ਹੈਗੇ ਨੇੜੇ ਪਿੰਡ ਤੋਂ, ਬਾਪੂ ਜੀ ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਤਾਂ ਦੂਰ ਹੈ।
ਅੱਛਾ ਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਰੇ ਦੇਖ ਰਹੇ ਹੋ ਆ ਕੇ, ਮਤਲਬ ਲੋਕ ਵੀ ਪੂਰੇ ਦੇਖ ਰਹੇ ਆ, ਕਿਸ ਤਰ੍ਹਾਂ ਦੀ ਸਥਿਤੀ ਤੁਹਾਨੂੰ ਨਜ਼ਰ ਆ ਰਹੀ ਹੈ ਜੀ ਘੱਗਰ ਦੀ? ਤੁਸੀਂ ਪਹਿਲਾਂ ਵੀ ਦੇਖਿਆ ਹੋਣਾ।
ਅਸੀਂ ਤਾਂ ਪਹਿਲੇ ਵਾਰੀ ਆਏ ਹਾਂ ਜੀ।
ਹਾਂਜੀ ਹਾਂਜੀ।
ਆ ਅਸੀਂ ਤਾਂ ਦੇਖਿਆ ਨਹੀਂ, ਜਾਂਦੇ ਜਾਂਦੇ ਖੜ੍ਹ ਗਏ।
ਸੋ ਦੇਖ ਰਹੇ ਹੋ ਕਿ ਪਾਣੀ ਵੱਧ ਤਾਂ ਨਹੀਂ ਰਿਹਾ?
ਵੱਧ ਰਿਹਾ ਪਾਣੀ, ਵੱਧ ਰਿਹਾ ਪਾਣੀ।
ਵੱਧ ਰਿਹਾ ਪਾਣੀ। ਸੋ ਆਪਾਂ ਗੱਲਬਾਤ ਕਰ ਲੈਂਦੇ, ਕੀ ਕਹਿਣਾ ਚਾਹੋਗੇ ਭਾਜੀ ਤੁਸੀਂ, ਤੁਹਾਡਾ ਕਿਹੜਾ ਪਿੰਡ ਹੈ ਜੀ
ਹਾਂ, ਲਾਗੇ ਤਿੰਨ ਚਾਰ ਕਿਲੋਮੀਟਰ ਤੇ ਹੈ।
ਤੇ ਕੀ ਕਹਿਣਾ ਚਾਹੋਗੇ ਇਹ ਹਾਲਾਤ ਜਿਹੜੇ ਬਣ ਰਹੇ ਹੈ?
ਨਹੀਂ, ਹਾਲਾਤ ਤੋਂ ਖਤਰਨਾਕ ਹੈ ਜੀ।
ਹਾਂਜੀ
ਪਾਣੀ ਵੱਧ ਰਿਹਾ, ਸ਼ਾਮ ਤੱਕ ਹੋਰ ਵਧੇਗਾ ਪਾਣੀ।
ਹਾਂਜੀ ਹਾਂਜੀ।
ਹਾਂ ਜੀ ਹਾਂ,
ਤੇ ਤੁਹਾਨੂੰ ਲੱਗਦਾ ਵੀ ਪਾਣੀ ਵਧੇਗਾ?
ਪਾਣੀ ਵਧੇਗਾ ਪੱਕਾ।
ਅਲਰਟ ਜਾਰੀ ਕੀਤਾ ਹੋਇਆ।
ਹਾਂ, ਛੇ ਵਜੇ ਤੱਕ ਪਾਣੀ ਵਧੇਗਾ ਹੋਰ।
ਹਾਂਜੀ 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 ਹਾਂਜੀ।
ਹਾਂ ਜੀ।
ਪਾਣੀ ਤਾਂ ਵੱਧ ਰਿਹਾ, ਹੋਰ ਵੀ ਵੱਧ ਰਿਹਾ। ਪਹਿਲਾਂ ਦਸ ਤੇ ਤਾਂ ਹੁਣ ਬਾਰਾਂ ਤੇ ਹੈ, ਉਹ ਨਿਸ਼ਾਨ ਲੱਗੇ ਹੋਏ ਪਰਾਂ।
ਨਿਸ਼ਾਨ ਲੱਗੇ।
ਪਾਣੀ ਦਾ ਲੈਵਲ ਬਾਰਾਂ ਫੁੱਟ ਚੱਲ ਰਿਹਾ, ਉੱਨੀ ਫੁੱਟ ਤੇ
ਹਾਂਜੀ,
ਹਾਂਜੀ।
ਖਤਰੇ ਦਾ ਨਿਸ਼ਾਨ ਹੈ ਜੀ, ਬਾਰਾਂ ਫੁੱਟ ਤੇ ਚੱਲ ਰਿਹਾ ਫਿਲਹਾਲ ਪਾਣੀ।
ਬਾਰਾਂ ਤੇ ਚੱਲ ਰਿਹਾ।
ਔਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਪਿੱਛੋਂ ਪਾਣੀ ਛੱਡਿਆ ਥੋੜ੍ਹਾ, ਉਹਦੇ ਨਾਲ ਪਾਣੀ ਵਧਣ ਦੇ ਅਸਾਰ ਨੇ।
ਤੇ ਇਹ ਸਭ ਤੋਂ ਜ਼ਿਆਦਾ ਮਾਰ ਜਿਹੜਾ ਕਿਹੜੇ ਪਿੰਡਾਂ ਨੂੰ ਉਰੇ ਨੇੜੇ ਸਭ ਤੋਂ ਜ਼ਿਆਦਾ ਪੈਂਦਾ?
ਇਹ ਸਾਡੇ ਹਰਿਆਣੇ ਦੇ ਤੇ ਪਿੰਡ ਨੇ ਜੀ, ਡਡਿਆਣਾ, ਇੱਧਰ ਕੇਲ ਹੈ, ਦੇਵੀ ਨਗਰ ਹੈ, ਹਰਿਆਣੇ ਦੇ ਪਿੰਡ ਨੇ ਜਿਹੜੇ। ਅੱਗੇ ਪੰਜਾਬ ਦੇ ਨੇ ਜਿਹੜੇ ਉਹ ਸੰਜਰਪੁਰ, ਚਮਾਰੂ, ਲਾਛੜੂ ਅੱਗੇ।
ਜਿਵੇਂ ਪੰਜਾਬ ਸਰਕਾਰ ਜਿਹੜਾ ਹੈਗਾ ਇਸ ਨੂੰ ਲੈ ਕੇ ਕਾਫੀ ਚਿੰਤਾ 'ਚ ਹੈਗੀ, ਉਵੇਂ ਹਰਿਆਣਾ ਸਰਕਾਰ ਵੀ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਲੋਕਾਂ ਦੇ ਨਾਲ ਹੈ?
ਹਾਂਜੀ ਹਾਂਜੀ, ਪ੍ਰਸ਼ਾਸਨ ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰ ਰਿਹਾ, ਪਰ ਇਹ ਜਿਹੜੀ ਕੁਦਰਤੀ ਆਫਤਾਂ ਨੇ, ਇਹ ਤੁਹਾਨੂੰ ਪਤਾ ਹੀ ਹੈ ਵੀ ਇਹ ਜਦੋਂ ਮੀਂਹ ਜ਼ਿਆਦਾ ਪੈ ਜਾਂਦਾ ਫਿਰ ਪਾਣੀ ਰੋਕਣਾ ਮੁਸ਼ਕਲ ਹੈ।
ਸੋ ਬਾਪੂ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ
ਆਪਣਾ ਤਾਂ ਪਿੰਡ ਰਾਮਨਗਰ ਹੈ ਸੈਣੀ।
ਤੇ ਕੀ ਕਹਿਣਾ ਚਾਹੁੰਦੇ ਹੋ, ਉਰੇ ਤੱਕ ਸਭ ਤੋਂ ਜ਼ਿਆਦਾ ਮਾਰ ਪੈਂਦੀ ਹੈ ਘੱਗਰ ਦੀ,
ਮਾਰ ਮਾਰ ਪੈਂਦੀ ਹੈ ਪਾਣੀ ਦੀ ਬਹੁਤ ਬਹੁਤ ਜ਼ਿਆਦਾ।
ਤੇ ਤੁਹਾਨੂੰ ਕਿਸ ਤਰ੍ਹਾਂ ਦੀ ਚਿੰਤਾ, ਫਸਲਾਂ ਲੱਗੀਆਂ ਹੋਈਆਂ ਇਸ ਟਾਈਮ, ਕਿਸ ਤਰ੍ਹਾਂ ਦੀ ਚਿੰਤਾ ਲੱਗ ਰਹੀ ਹੈ ਜੀ?
ਫਸਲਾਂ ਮਾਰ ਸਾਰੀ ਫਸਲਾਂ ਡ ਮਾਰੀ ਜਾਂਦੀਆਂ ਨੇ।
ਜੇ ਇਹੀ ਸਥਿਤੀ ਰਹੀ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਜੀ ਉਰੇ?
ਫਿਰ ਨੁਕਸਾਨ ਬਹੁਤ ਨੁਕਸਾਨ ਹੋ ਜਾਣਾ ਫਿਰ ਤਾਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਘੱਗਰ ਦਰਿਆ ਜਿਹੜਾ ਅੰਬਾਲਾ ਦੇ ਨੇੜੇ ਹੈਗਾ ਤੇ ਅਸੀਂ ਇਹ ਟੋਲ ਪਲਾਜ਼ਾ ਦੇ ਨੇੜੇ ਜਦ ਤੁਸੀਂ ਦੇਖ ਸਕਦੇ ਹੋ ਕਿ ਖੜੇ ਆ, ਇਹ ਲੋਕ ਜਿਹੜੇ ਹੈ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਸਥਿਤੀ ਦਾ ਅਸੀਂ ਨਿਊਜ਼ ਏਟੀ ਨਾਈਨ ਪੰਜਾਬ ਜਿਹੜਾ ਹੈ ਅੱਜ ਜਾਇਜ਼ਾ ਲੈ ਰਿਹਾ। ਤੇ ਇਹ ਦੇਖੋ ਤੁਸੀਂ, ਕੈਮਰਾਮੈਨ ਤੁਹਾਨੂੰ ਦਿਖਾਣਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ ਉਰੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤੁਸੀਂ ਦੇਖੋ ਬਾਰਾਂ ਤੇ ਜਿਹੜਾ ਹੈਗਾ ਬਾਰਾਂ ਫੁੱਟ ਤੇ ਜਿਹੜਾ ਹੈਗਾ ਪਾਣੀ ਪਹੁੰਚ ਚੁੱਕਿਆ ਤੇ ਖਤਰੇ ਦੇ ਨਿਸ਼ਾਨ ਤੋਂ ਬਸ ਥੋੜ੍ਹੀ ਹੀ ਜਿਹੜਾ ਹੈ ਦੂਰ ਜਿਹੜਾ ਦੱਸਿਆ ਜਾ ਰਿਹਾ, ਪਿੰਡ ਵਾਲੇ ਦੱਸ ਰਹੇ ਹੈ। ਤੇ ਉੱਥੇ ਵੀ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਮੌਜੂਦ ਹੈ ਤੇ ਦੇਖ ਰਹੇ ਹੈ, ਸਥਿਤੀ ਦਾ ਜਾਇਜ਼ਾ ਲੈ ਰਹੇ, ਕਿਉਂਕਿ ਨੇੜਲੇ ਪਿੰਡਾਂ ਨੂੰ ਜਿਹੜਾ ਹੈ ਨੇੜਲੇ ਪਿੰਡਾਂ ਨੂੰ ਜਿਹੜਾ ਹੈ ਇਹਦਾ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੈ ਦੇਖਣ ਨੂੰ ਮਿਲੇਗਾ। ਸੋ ਨਿਊਜ਼ ਏਟੀ ਨਾਈਨ ਪੰਜਾਬ ਨੇ ਤੁਹਾਨੂੰ ਸਥਿਤੀ ਦਾ ਜਾਇਜ਼ਾ ਦਿੱਤਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੈ ਪਾਣੀ ਨੂੰ ਲੈ ਕੇ, ਘੱਗਰ ਦਰਿਆ ਨੂੰ, ਪੱਚੀ ਦਰਿਆ ਨੂੰ ਤੇ ਐਸ ਵਾਈ ਐਲ ਨਹਿਰ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਚਿੰਤਾਵਾਂ ਲੋਕਾਂ ਦੀ ਵਧੀ ਹੋਈਆਂ ਕਿ ਹਲਕਾ ਘਨੌਰ ਦੇ ਪਿੰਡ ਜਿਹੜੇ ਹੈ ਉਹ ਲਗਾਤਾਰ ਪ੍ਰਭਾਵਿਤ ਹੋਏ, ਤੇ ਹੁਣ ਜਿਹੜੀ ਜੇ ਇਸ ਤਰ੍ਹਾਂ ਦੀ ਸਥਿਤੀ ਰਹੀ ਤਾਂ ਰਾਜਪੁਰਾ ਸ਼ਹਿਰ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮਾਰ ਝੇਲ ਸਕਦਾ ਹੈ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।